ਵਾਲੀ ਗੁੱਥਲੀ ਗੁੰਮ ਹੋ ਗਈ ਤੇ ਸਭ ਕਾ ਫੌਜੀ ਜਵਾਨ ਨੂੰ ਇਸ ਗੁੱਥਲੀ ਨੂੰ ਜਿਹੜਾ ਹੈ ਉਹਨਾਂ ਦੇ ਹੱਥ ਲੱਗ ਗਈ ਤੇ ਕਾਉਂਸਲਰ ਅਜੀਬ ਦੇ ਸਮਾਜ ਸੇਵੀ ਅਤੇ ਫੌਜੀ ਜਵਾਨ ਨੇ ਲੱਭੀ ਗੁੱਥਲੀ ਦੀ ਵੀਡੀਓ ਬਣਾ ਕੇ ਵਾਇਰਲ ਕਰ ਦਿੱਤੀ ਤੇ ਮਾਮਲਾ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਫਤਿਹਗੜ੍ਹ ਚੂੜੀਆਂ ਦਾ ਸਾਹਮਣੇ ਆਇਆ ਜੋ ਕਿ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਦੇਖ ਕੇ ਗਵਾਚੀ ਗੁੱਥਲੀ ਦੀ ਹੱਕਦਾਰ ਔਰਤ ਜਿਹੜੀ ਹੈ ਗੁੱਥਲੀ ਲੈਣ ਪਹੁੰਚੀ ਤਾਂ ਮੀਡੀਆ ਸਾਹਮਣੇ ਫੌਜੀ ਜਵਾਨ ਨੇ ਮਹਿਲਾ ਨੂੰ ਉਸਤੇ ਪੈਸੇ ਵਾਪਸ ਕਰ ਦਿੱਤੇ ਨੇ ਤੇ ਮਹਿਲਾ ਨੇ ਸਭ ਕਾ ਫੌਜੀ ਤੇ ਕਾਉਂਸਲਰ ਸੋਨੀ ਦਾ ਧੰਨਵਾਦ ਕੀਤਾ ਹੈ ਆਓ ਗੱਲਬਾਤ ਕਰਦੇ ਹਾਂ ਇਸ ਔਰਤ ਦੇ ਨਾਲ ਤੇ ਕਿਸ ਤਰ੍ਹਾਂ ਦੇ ਨਾਲ ਇਹ ਗੁੱਥਲੀ ਜਿਹੜੀ ਹੈ ਗਵਾਚੀ ਹੈ ਤੇ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਲੱਭੀ ਹੈ ਸੁਣਦੇ ਆਂ ਪੂਰੀ ਗੱਲਬਾਤ ਅੱਛਾ ਛੋਟੀ ਜੀ ਇਹ ਪਰ ਨੀ ਉਹਦੇ ਵਿੱਚ ਕਿੰਨੇ ਪੈਸੇ ਮੇਰਾ ਚੈੱਕ ਆ ਵਿੱਚ ਅੱਛਾ ਜੀ ਤੇ ਚੈੱਕ ਦੇ ਵਿੱਚ ਨੰਬਰ ਨੰਬਰ ਦੇ ਵੀ ਇੰਜ ਕਰਕੇ ਲੈ ਕੇ ਜਿਹੜਾ ਮੈਂ ਮਤਲਬ ਦੋਰੀ ਵਾਂਗਲ ਬੈਟਿਆ ਵਾ ਠੀਕ ਹੈ ਜੀ ਇਸ ਵਾਰ ਉਹਨੇ ਤਾਂ ਸਾਈਨ ਨਹੀਂ ਕੀਤੇ ਤੇ ਚਲੋ ਕੋਈ ਚੈੱਕ ਡਿੱਗਾ ਤਾਂ ਕਢਾ ਲਿੰਦਾ ਵਾ ਅਮਾਉਂਟ ਉਹਦੇ ਵਿੱਚ ਕਿੰਨੀ ਵਿੱਚ ਪਹਿਲੇ ਕਿੰਨੇ ਵਿੱਚ ਤੁਹਾਡੇ ਮਾਤਾ ਦੇ ਵਿੱਚ ਕਿੰਨਾ ਹੈ ਮੇਰੇ ਹਿਸਾਬ ਨਾਲ ਸ਼ੇ ਸਭੇ 200 ਰੁਪਈਆ ਤੇ ਹੋ ਸਕਦਾ ਮੈਂ ਵੀ ਚੰਬਰ ਤੇ ਵੀ ਹੋਣਾ ਠੀਕ ਹੈ ਜੀ ਮੈਂ ਨਹੀਂ ਕਹਿਣਾ ਵਿੱਚ ਹੋਰ ਕੀ ਹੈ ਚਾਬੀਆਂ ਕੋਈ ਵਿੱਚ ਚਾਬੀਆਂ ਦੋ ਚਾਬੀ ਨੂੰ ਤਾਂ ਗਗੜਾ ਬੰਦਾ ਖੱਟੇ ਰਾਮ ਦਾ ਠੀਕ ਕਿਹੜਾ ਦਾ ਜ਼ੋਰ ਖੱਟੇ ਰਾਮ ਦਾ ਤਾਂ ਹਾਂਜੀ ਕਿਤੇ ਵਿੱਚ ਮੈਂ ਉਹ ਮਤਲਬ ਪੀਂਜ ਕੁੜੀ ਦੀ ਮੰਗ ਮੰਨ ਕੇ ਨਾ ਦਵਾਈ ਹੈਗੀ ਨਾਲ ਵਿੱਚ ਹਾਂਜੀ ਤੇ ਦਵਾਈ ਆ ਤੇ ਪਿੰਕ ਇੱਕ ਸੈਰ ਚਿੱਟੀ ਆ ਤੇ ਨਹੀਂ ਕਿਹਦੀ ਜੇ ਪੀਕ ਪਿੰਕ ਕਲਰ ਦਾ ਲਾਲੀ ਰਸਦਾਰ ਮਾਰਿਆ ਹਾਂਜੀ ਉਹ oportunidades ਜਿਹੜੀਆਂ ਮੇਰੇ ਕੋਲ ਗੁਰਦੁਆਰਾ ਤੋਂ ਸਿਧਨਾ ਉੱਥੇ ਮੈਂ ਸਮੋਸੇ ਲਿਆ ਉੱਥੇ ਮੈਨੂੰ ਕਬਰਾ ਟਵੰਡੀ ਨਰਨੇ ਕਾਲ ਜੀ ਚੈੱਕ ਕਰਦੇ ਤੇ ਮੈਂ ਮੁੰਡੇ ਰਵਾ ਕੇ ਮੈਂ ਕੁੜੀਆਂ ਖਾਣੀਆਂ ਦਾ ਮਾਤਾ ਨਾ ਕਰਦਾ ਮੈਂ ਨਹੀਂ ਮੈਨੂੰ ਪੁੱਛੋ ਮੇਰੇ ਮੂੰਹ ਹੀ ਨਿਕਲ ਗਿਆ ਮੈਂ ਜਗਵਾਜ ਜਾਂ ਤਾਂ ਫਿਰ ਵੀ ਜਿਗਰਾ ਕਰੀਦਾ ਉਹ ਮੈਨੂੰ ਨਹੀਂ ਇਹ ਪਤਾ ਵੀ ਉਹ ਪਹਿਲਾਂ ਹੀ ਕਿਤੇ ਹੋਰ ਮੇਰਾ ਨਾਮ ਪਰਮਜੀਤ ਸਿੰਘ ਸਾਬਕਾ ਫੌਜੀ ਫਲਗਾ ਚੂੜੀਆਂ ਵਾਰਡ ਨੰਬਰ 1 ਹਵੇਲੀਆਂ ਮੈਂ ਫੌਜੀ ਤੋਂ ਬਾਅਦ ਆਪਣਾ ਦੁਕਾਨ ਦੇ ਨਾਲ ਪ੍ਰੋਫਿਟ ਡਿਲੇਵਰੀ ਦਾ ਕੰਮ ਕਰਦਾ ਡੀਲਰ ਆ ਤੇ ਮੈਂ ਕਿਸੇ ਨੂੰ ਮਕਾਨ ਦਿਖਾਉਣ ਦੇ ਬਹਾਨੇ ਵਾਸੇ ਬਰਤਾਂ ਚੱਕਰ ਲਾਇਆ ਸੀ ਆਪਣੇ ਕਸਟਮਰ ਨੂੰ ਮਿਲਣ ਵਾਸਤੇ ਤੋਂ ਮੈਂ ਸਾਹਮਣੇ ਦੇਖਿਆ ਵੀ ਦੁਕਾਨ ਦੇ ਬਾਹਰ ਰਮਾਲ ਪੁੱਠਾ ਪਿਆ ਆ ਤੇ ਮੈਂ ਚੋਕੇ ਤੇ ਥੋੜਾ ਖੋਲ ਮੈਂ ਬੈਠਾ ਮੇਰਾ ਪੈਰ ਲੱਗਾ ਤੇ ਮੈਂ ਚੱਕ ਕੇ ਵੇਖਿਆ ਪੈਸੇ ਵਿੱਚ ਤੇ ਚੱਕਿਆ ਜਾਂ ਹੋਰ ਸਮਾਨ ਵਿੱਚ ਉਹ ਫਿਰ ਮੈਂ ਲੱਗੇ ਜਾ ਕੇ ਪੁੱਛਿਆ ਤੇ ਉਹ ਕਹਿੰਦੇ ਵੀ ਇੱਥੋਂ ਮਾਤਾ ਹੁਣੇ ਜੂਸ ਕੇ ਗਈ ਹੈ ਤਾਂ ਫਿਰ ਕਾਫੀ ਬੰਦੇ ਐਡਵਾਈਸ ਦੇਣ ਲੱਗੇ ਫਿਰ ਮੈਂ ਵੀ ਨੂੰ ਸਹੀ ਜਗ੍ਹਾ ਪਹੁੰਚਾਇਆ ਜਾਵੇ ਕਿੰਤੂ ਪਰ ਉਤਰ ਬਿਗਾਰ ਤੋਂ ਫਿਰ ਮੈਂ ਆਪਣੇ ਮਾਮਦੇ ਨਾਲ ਸੀਟ ਲੈ ਕੇ ਤੇ ਮੈਂ ਵੀ ਮਾਮਦੇ ਦਾ ਪੈਸਾ ਕਿਸਦਾ ਜਸੋਨੀ ਸਾਹਿਬ ਕੋ ਮਾਇਆ ਸੀ ਜਦ ਨੂੰ ਪੈਸੇ ਮੌੜ ਮਿਲੀ ਆ ਤੇ ਇਹਦਾ ਆਪਣਾ ਫਿਰ ਇਹਨਾਂ ਨੇ ਆਪਣੇ ਜੋ ਵੀ ਇਹਨਾਂ ਨੂੰ ਨੌਲੇਜ ਸੀ ਤੇ ਉਹ ਫੋਨ ਵਗੈਰਾ ਕਰਕੇ ਤੇ ਆਪਾਂ ਨਾਲ ਵੀਡੀਓ ਤੇ ਚਾਰਜ ਕਰਾਉਣ ਦੀ ਜਿਹਨਾਂ ਦੇ ਪੈਸੇ ਤੁਹਾਨੂੰ ਕੋ ਪਹੁੰਚਾਉਣਾ ਕੀਤਾ ਆਪਾਂ। ਗੁਰੂ ਰਾਮਦਾਸ ਦੀ ਬੜੀ ਕਿਰਪਾ ਜੇ ਜੋ ਮੰਗੇ ਠਾਕੁਰ ਤੇ ਸੋਈ ਸੋਈ ਦੇਵੇ। ਜੋ ਮਾਲਕ ਨੇ ਦਿੱਤਾ ਮੇਰੀ ਆਸ ਹੋਣੀ ਜਿੱਤਕ ਮੈਂ ਮਨ ਮਾਲਕ ਨੇ ਬਿਠਾਇਆ ਚਾਹੇ ਮੇਰਾ ਪਹਿਰਾਵਾ ਸਤ ਗੁਰ ਦੀ ਕਿਰਪਾ ਨਾਲ ਸਾਦਾ। ਬੜੀ ਕਿਰਪਾ ਗੁਰੂ ਰਾਮਦਾਸ ਦੀ ਮੈਂ ਸਾਰਿਆਂ ਨੂੰ ਕਹਾਂਗਾ ਕਿ ਜੋ ਵੀ ਮੰਗਣਾ ਆਪਣੀ ਈਸ਼ਟ ਕੋ ਮੰਗੋ ਜਿੰਨੂੰ ਵੀ ਮੰਗੋ ਦਿਲੋਂ ਮੰਗੋ ਈਸ਼ਟ ਕੋ ਮੰਗੋ। ਜਿੰਨੂੰ ਮੰਨ ਦਿੱਤੇ ਹੈ ਦਿਲੋਂ ਮੰਨੋ ਤੇ ਉਸ ਨੂੰ ਉਹ ਮੰਗੋ ਤੁਹਾਨੂੰ ਮਿਲੇਗਾ 100% ਮਿਲੇਗਾ ਪਰ ਕਿਸੇ ਦਾ ਕੁਝ ਵੀ ਗੱਡੀ ਆ ਸਾਧਨ ਆ ਪੈਸਾ ਵਾ ਘੜੀ ਆ ਮੋਬਾਈਲ ਆ ਉਸ ਨੂੰ ਪਚਾਉਣਾ ਕਰੋ ਕਿਉਂਕਿ ਅਗਲੇ ਨੇ ਪਤਾ ਨਹੀਂ ਕਿਸ ਤਰ੍ਹਾਂ ਤੇ ਮਿਹਨਤ ਤੇ ਕਿਦਾਂ ਲਹਿਆ ਹੁਣ ਜੋ ਇਹਨਾਂ ਮਾਤਾ ਜੀ ਨੇ ਮੈਨੂੰ ਦੱਸਿਆ ਵਾ ਕਿ ਇਹਨਾਂ ਦੇ ਬੱਚੇ ਦੀ ਜਿਹੜੀ ਕ੍ਰਿਟੀਕਲ ਹਾਲਤ ਬੜੀ ਖਰਾਬ ਹੈ ਲੱਤ ਤੋਂ ਕਿ ਕੀੜੇ ਤੱਕ ਪਏ ਬੱਚਿਆਂ ਦੇ ਤੋਂ ਇਹਨਾਂ ਨੇ ਉਹਨੂੰ ਦਾਨ ਵਜੋਂ ਕਿਸ ਨੇ ਕੀਤਾ ਆ ਕਿ ਉਹਦੇ ਇਲਾਜ ਕਰਾਉਣ ਵਾਸਤੇ ਤੋਂ ਉਹ ਕਿਹੜੀ ਰੂਹ ਨੇ ਕਿਸੇ ਦਿਲੋਂ ਵੀ ਦਾਨ ਕੀਤਾ ਹੈਗਾ ਵੀ ਇਹਨਾਂ ਨੂੰ ਬਿਰਤ ਬਣਾਈ ਤੇ ਫਿਰ ਮੈਂ ਉਦੇ ਕਿਤੇ ਦੋ ਕਿਤੇ ਦਰਗਾਹ ਤੇ ਮਾਲ ਪ੍ਰਵਾਨ ਹੋਇਆ ਜੀ ਤੇ ਫਿਰ ਮੈਂ ਸੋਨੀ ਸਾਹਿਬ ਕੋਲ ਆਇਆ ਪੀ ਇਦਾਂ ਕਰਕੇ ਮੈਨੂੰ ਅਮਾਉਂਟ ਮਿਲੀ ਆ ਤੇ ਇਹਦਾ ਜਿਹੜਾ ਨਿਰਣਾਵ ਕਰੋ ਫਿਰ ਉਹ ਇਹਨਾਂ ਨੇ ਅੱਗੇ ਵੀਡੀਓ ਬਣਾ ਕੇ ਤੇ ਸੋਸ਼ਲ ਮੀਡੀਆ ਤੇ ਪਾਈ ਆ ਤੇ ਮਾਤਾ ਜੀ ਫਿਰ ਆਪਾਂ ਕੰਟੈਕਟ ਹੋਇਆ ਤੇ ਜਿਹੜੇ ਮਾਇਆ ਪੰਜੋਣੀ ਕੀਤੀ ਆਪਾਂ ਨੇ ਮੈਨੂੰ ਪਤਾ ਹੀ ਨਹੀਂ ਮੇਰੇ ਨਾਲ ਗੋਡੇ ਚ ਗਿਆ ਪਈ ਪਹਿਲਾਂ ਮੈਂ ਹਸਤਾਲ ਗਈ ਸੀ ਜਾ ਕੇ ਦਵਾਈ ਖਾ ਕੇ ਆਉਂਦੀ ਮੈਂ ਘੰਟੇ ਦੋ ਘੰਟੇ ਡੇਢ ਘੰਟੇ ਬਾਅਦ ਵੇਕਿਆ ਫੋਲਿਆ ਕੋ ਘਰ ਪਰੌਣਾ ਆਇਆ ਮੈਂ ਇਸ ਤਰ੍ਹਾਂ ਪਰਸ ਫੋਲਿਆ ਵਿੱਚ ਬੈਠ ਗਈ ਸੀ ਐਨੋ ਕਾਕੇ ਨੂੰ ਫੋਨ ਕੀਤਾ ਜਾਂਦਾ ਮੈਨੂੰ ਕੀ ਪਤਾ ਕਿੱਥੇ ਮੈਨੂੰ ਗਾਲਾਂ ਕੱਢਣ ਲੱਗ ਪਈ ਜਾਂਦਾ ਮੈਂ ਦਾਦਾ ਜੀ ਦੇ ਫਿਰ ਉਹਨੇ ਚਰਨ ਬੰਨ ਬੌਟੀ ਨੇ ਦੱਸ ਦਿੱਤਾ ਵੀ ਮੰਮੀ ਇੱਕ ਮੈਸੇਜ ਆਇਆ ਹੈ ਤੇ ਇਹਨਾਂ ਦਾ ਨਾਮ ਲੈ ਕੇ ਨੌ ਮਰੀ ਨੇ ਅਗੀ ਪੂਥੇ ਦੁਕਾਨ ਤੇ ਚੱਲ ਜਾਈ ਫਿਰ ਇੱਥੇ ਆਈ ਸੀ ਹਾਂਜੀ ਮੈਨੂੰ ਤੇ ਇਹ ਵੀ ਨਹੀਂ ਮੈਨੂੰ ਜਿਦ ਤਰਾ ਬੰਦਾ ਬੰਦਲ ਜਾਂਦਾ ਕੁਝ ਮੁੰਡੇ ਕਰਕੇ ਟੈਨਸ਼ਨ ਤੇ ਆ ਵੱਡਾ ਬੇਟਾ ਦੀ ਡੈਥ ਹੋ ਗਈ ਆ ਇਹਦਾ ਵੀ ਜਵਾਬ ਦੇਤਾ ਸੀ ਡਾਕਟਰਾਂ ਤੇ ੱਟਕੇ ਮਾਰਦੇ ਸੀ ਡਾਕਟਰ ਵੀ ਇਹਨੂੰ ਇੱਥੋਂ ਲੈ ਜਾ ਇਹ ਇਹ ਨੂੰ ਵੇਖਣਾ ਨਹੀਂ ਚਾਹਤੇ ਇਹਦਾ ਲੱਗਾ ਵਡਾ ਦੇ ਦੋ ਹਾਂ ਤੁਸੀਂ ਰਣ ਹਜੇ ਰੇਲਵੇ ਸਟੇਸ਼ਨ ਸ਼ੇਰ ਨੰਬਰ ਵਾਟ ਪਹਿਲੇ ਕਦਮਾਂ ਦੇ ਲੱਗੇ ਘਰ ਮੇਰੇ ਤੇ ਇਹਨਾਂ ਦਾ ਇਹਨਾਂ ਦੀ ਬੇਨਤੀ ਆਪਣੀ ਪ੍ਰਮਾਨ ਕਰਦੀ ਆਂ ਕਿ ਇਹਨਾਂ ਦਾ ਮੈਂ ساری ਜ਼ਿੰਦਗੀ ਭੁੱਲ ਨਹੀਂ ਸਕਦੀ ਇਹਨਾਂ ਨੂੰ ਕੋਈ 10 ਰੁਪਏ ਮੇਰੇ ਡਿੱਗ ਜਾਣ ਉਹ ਵੀ ਨਹੀਂ ਕੋਈ ਦੇ ਸਕਦਾ ਇਹ ਬੜੀ ਧੰਨਵਾਦ ਕਰਦੀ ਜਿਹੜੇ ਮੇਰੀ ਮਾਇਆ ਮੈਨੂੰ ਵਾਪਸ ਕਿ ਸੋਭਾ ਕਰਾਂ ਕਿਨੇ ਜਿੱਕਰ ਆ ਭਾਜੀ ਮਖਤਾਰ ਦੀ ਕਰਦੇ ਇਹ ਇਹੋ ਜਿਹੇ ਇਨਸਾਨ ਦੁਨੀਆ ਤੇ ਅਜੇ ਵੀ ਹੈਗੇ ਜੀ ਇਹਨਾਂ ਦਾ ਮੈਂ ਧੰਨਵਾਦ ਕਰਦਾ ਹੈ। ਬਣਾਈ ਹੋਈ ਹੈ ਇਹੋ ਜਿਹੇ ਚੰਗੇ ਇਨਸਾਨ ਜਿਹੜੇ ਕਿਸੇ ਦੀ ਈਮਾਨਤ ਦੇ ਵਿੱਚ ਖਿਆਨਤ ਨਹੀਂ ਕਰਦੇ ਉਹ ਵੀ ਦੁਨੀਆ ਦੇ ਉੱਤੇ ਹੈਗੇ ਨੇ ਤੇ ਇਸੇ ਕਰਕੇ ਜਿਹੜੀ ਦੁਨੀਆ ਅਟਲ ਕਾਇਮ ਆ ਗੁਰੂ ਰਾਮਦਾਸ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਰਹਿਮਤ ਸਦਕਾ ਇਹਨਾਂ ਦੇ ਮਨ ਦੇ ਵਿੱਚ ਮਿਹਰ ਪਈ ਤੇ ਇਹਨਾਂ ਦਾ ਹਿਰਦੇ ਪਰਵਰਤਨ ਹੋਇਆ ਇਹ ਗੁਰੂ ਘਰ ਜਾਣ ਵਾਲੇ ਬੰਦੇ ਨੇ ਮੈਂ ਇਹਨਾਂ ਨੂੰ ਬੜੇ ਨਿੱਜੀ ਤੌਰ ਤੇ ਪਰਿਵਾਰਕ ਸਬੰਧ ਨੇ ਨਾ ਜਾਣਦਾ ਮਾਂ ਗੁਰੂ ਘਰ ਦੀ ਸੇਵਾ ਕਰਦੇ ਨੇ ਵੇਖੋ ਗੁਰੂ ਰਾਮਦਾਸ ਜੀ ਨੇ ਐਸੀ ਵਿਧ ਬਣਾਈ ਵੀ ਇਹ ਚਾਹੁੰਦੇ ਤੇ ਪੈਸੇ ਆਪਣੇ ਕੋਲ ਰੱਖ ਸਕਦੇ ਸੀ ਪਰ ਉਸ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਇਹਨਾਂ ਦੇ ਮਨ ਵਿੱਚ ਮਿਹਰ ਪਈਏ ਮਿਲ ਕੋਲ ਆਏ ਨੇ ਮੈਂ ਇਹਨਾਂ ਨੂੰ ਆਖਿਆ ਫੌਜੀ ਸਾਹਿਬ ਤੁਸੀਂ ਬਹੁਤ ਵਧੀਆ ਕੰਮ ਕੀਤਾ ਅੱਜ ਦੇ ਯੁੱਗ ਦੇ ਵਿੱਚ ਕੋਈ ਕਿਸੇ ਦੇ 5 ਰੁਪਏ ਨਹੀਂ ਮੋੜਦਾ ਇਤੋਂ ਤੱਕ ਕਿ ਲੋਕੀ ਗਲੇ ਕੱਟਣ ਤੱਕ ਮਾਇਆ ਵਾਸਤੇ ਤਿਆਰ ਹੋਏ ਪਏ ਨੇ ਪਰ ਅੱਜ ਦੇ ਯੁੱਗ ਦੇ ਵਿੱਚ ਜਿਹੜੀ ਤਸੀਲ ਲਸਾਇਲ ਕੈਂਪ ਕੀਤੀ ਹੈ ਇਹਦੀ ਉਦਾਹਰਣ ਕਿਧਰੇ ਨਹੀਂ ਮਿਲਦੀ ਇਸ ਕਰਕੇ ਮੈਂ ਫੌਜੀ ਸਾਹਿਬ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਅਤੇ ਖਾਸ ਕਰਕੇ ਮੇਰੀ ਭੈਣ ਜਿੰਨੂੰ ਕਿਸੇ ਆਡਾ ਇੱਕ ਮੁਖ्तार ਸਿੰਘ ਆ ਰੇਲਵੇ ਸਟੇਸ਼ਨ ਤੋਂ ਉਹਨਾਂ ਦੇ ਇਹਨਾਂ ਦੇ ਬੱਚੇ ਦੇ ਇਲਾਜ ਵਾਸਤੇ ਇਹਨਾਂ ਦੇ ਬੱਚੇ ਦੀ ਲੱਤ ਦੀ ਹਾਲਤ ਬਹੁਤ ਗੰਭੀਰ ਆ ਗਲੀ ਹੋਈ ਹੈ ਸੁੰਡੀਆਂ ਪਈਆਂ ਹੋਈਆਂ ਨੇ ਉਹਨਾਂ ਨੇ ਇਹਨਾਂ ਨੂੰ ਉਸ ਦੇ ਇਲਾਜ ਵਾਸਤੇ ਮਦਦ ਕੀਤੀ ਸੀ ਮਾਇਆ ਦੀ ਇੱਕੋ ਪਰਮਾਤਮਾ ਨੇ ਜਿਸ ਬੰਦੇ ਨੇ ਸੇਵਾ ਕੀਤੀ ਉਹਦੀ ਲਗਨ ਸੀਗੀ ਜਿਸ ਬੰਦੇ ਨੇ ਈਮਾਨਤ ਮਿਲੀ ਉਹਦੀ ਵੀ ਲਗਨ ਸੀ ਤੇ ਤੀਸਰਾ ਸਾਡੇ ਮਨ ਦੇ ਵਿੱਚ ਪਰਮਾਤਮਾ ਨੇ ਪਤਾ ਨਹੀਂ ਕੀ ਵਾਸਾ ਕੀਤਾ ਅਸੀਂ ਬਿਨਾ ਸਮਾਂ ਬਰਤ ਕੀਤਾ ਇਹ ਵੀਡੀਓ ਨੂੰ ਸੋਸ਼ਲ ਮੀਡੀਆ ਦੇ ਉੱਤੇ ਵਾਇਰ ਕੀਤਾ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਤੱਕ ਪਹੁੰਚਾ ਦਿੱਤੀ ਜਿਸ ਦਾ ਇਹ ਸਿੱਟਾ ਨਿਕਲਿਆ ਕਿ ਜਿਹਦੀ ਇਮਾਨਦਾਰੀ ਸੀ ਉਦੇ ਤੱਕ ਪਹੁੰਚ ਗਈ ਹੈ ਸੋਸ਼ਲ ਮੀਡੀਆ ਤੇ ਇਲੈਕਟ੍ਰੋਨਿਕ ਮੀਡੀਆ ਦੇ ਵਿੱਚ ਬਹੁਤ ਤਗੜੀ ਤਾਕਤ ਆ ਸਾਨੂੰ ਇਸ ਦਾ ਇਸਤੇਮਾਲ ਕਰਨਾ ਚਾਹੀਦਾ ਚੰਗੇ ਕੰਮਾਂ ਵਾਸਤੇ ਨਾ ਕਿ ਨੈਗੇਟਿਵ ਸੋਚ ਨੂੰ ਰੱਖ ਕੇ ਇਸ ਕਰਕੇ ਮੈਂ ਫੌਜੀ ਸਾਹਿਬ ਦਾ ખાસ ਤੌਰ ਤੇ ਤੁਹਾਡਾ ਮੀਡੀਆ ਵਾਲਿਆਂ ਦਾ ਤੇ ਹੋਰ ਜਿਹੜੇ ਮੇਰੇ ਸਾਥੀ ਜਿਨ੍ਹਾਂ ਨੇ ਸੋਸ਼ਲ ਮੀਡੀਆ ਤੇ ਮੇਰੀ ਵੀਡੀਓ ਨੂੰ ਸ਼ੇਅਰ ਕੀਤਾ ਵਾ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਤੇ ਅਕਾਲ ਪੁਰਖ ਅੱਗੇ ਅਰਦਾਸ ਕਰਦਾ ਕਿ ਇਹ ਪ੍ਰਮਾਤਮਾ ਸਾਨੂੰ ਸਮਤ ਬਖਸ਼ਿਓ ਇਸੇ ਤਰ੍ਹਾਂ ਚੰਗੇ ਕਾਰਜਾਂ ਵਾਸਤੇ ਸਾਡੇ ਕੋਲ ਸੇਵਾ ਲੈਂਦੇ ਰਹੋ ਸਾਰੇ ਸੰਸਾਰ ਦੇ ਵਿੱਚ ਸੁਖ ਵਰਤਾਓ ਅਤੇ ਇਹਨਾਂ ਦੇ ਬੱਚੇ ਨੂੰ ਵੀ ਜਿਸ ਕੰਮ ਵਾਸਤੇ ਉਹ ਪੈਸੇ ਆਏ ਸਨ ਉਹਦਾ ਇਲਾਜ ਵੀ ਸਫਲਤਾਪੂਰਵਕ ਹੋਵੇ ਤੇ ਉਹ ਬੱਚਾ ਆਪਣੇ ਘਰ ਤੰਦਰੁਸਤ ਹੋ ਕੇ ਆਵੇ मां ਨੂੰ ਬੇਟੇ ਦੇ ਇਲਾਜ ਦੇ ਲਈ ਕਿਸੇ ਦਾਨੀ ਨੇ ਪੈਸੇ ਦਿੱਤੇ ਸਾਂ ਤੇ ਦੱਸਦੇ ਹੀ ਇਹ ਪੈਸੇ ਵਾਲੀ ਗੁੱਥਲੀ ਗੁੰਮ ਹੋ ਗਈ ਤੇ ਸਾਬਕਾ ਫੌਜੀ ਜਵਾਨ ਨੂੰ ਇਸ ਗੁੱਥਲੀ ਨੂੰ ਜਿਹੜਾ ਹੈ ਉਹਨਾਂ ਦੇ ਹੱਥ ਲੱਗ ਗਈ ਤੇ ਕਾਉਂਸਲਰ ਅਜੀਬ ਦੇ ਸਮਾਸੇਵੀ ਅਤੇ ਫੌਜੀ ਜਵਾਨ ਨੇ ਲੱਭੀ ਗੁੱਥਲੀ ਦੀ ਵੀਡੀਓ ਬਣਾ ਕੇ ਵਾਇਰਲ ਕਰ ਦਿੱਤੀ ਤੇ ਮਾਮਲਾ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਫਤਿਹਗੜ ਚੂੜੀਆਂ ਦਾ ਸਾਹਮਣੇ ਆਇਆ ਜੋ ਕਿ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਦੇਖ ਕੇ ਗਵਾਚੀ ਗੁੱਥਲੀ ਦੀ ਹੱਕਦਾਰ ਔਰਤ ਜਿਹੜੀ ਹੈ ਗੁੱਥਲੀ ਲੈਣ ਪਹੁੰਚੀ ਤਾਂ ਮੀਡੀਆ ਸਾਹਮਣੇ ਫੌਜੀ ਜਵਾਨ ਨੇ ਮਹਿਲਾ ਨੂੰ ਉਸ ਤੇ ਪੈਸੇ ਵਾਪਸ ਕਰ ਦਿੱਤੇ ਨੇ ਤੇ ਮਹਿਲਾ ਨੇ ਕਿਤਾਈ ਆਓ ਗੱਲਬਾਤ ਕਰਦੇ ਆ ਇਸ ਔਰਤ ਦੇ ਨਾਲ ਤੇ ਕਿਸ ਤਰ੍ਹਾਂ ਦੇ ਨਾਲ ਇਹ ਗੁੱਥੀ ਜਿਹੜੀ ਹੈ ਗਵਾਚੀ ਹੈ ਤੇ ਕਿਸ ਤਰ੍ਹਾਂ ਦੇ ਨਾਲ ਉਹ ਲੱਭੀ ਹੈ ਸੁਣਦੇ ਆਂ ਪੂਰੀ ਗੱਲਬਾਤ ਅੱਛਾ ਜੀ ਛੋਟੀ ਜੀ ਇਹ ਪਲਤੀ ਜੀ ਉਹਦੇ ਵਿੱਚ ਕਿੰਨੇ ਪਏ ਮੇਰਾ ਚੈੱਕ ਆ ਵਿੱਚ ਅੱਛਾ ਜੀ ਤੇ ਚੈੱਕ ਦੇ ਵਿੱਚ ਨੰਬਰ ਨੰਬਰ ਦੇ ਵੀ ਇੰਜ ਕਰਕੇ ਜਾ ਕੇ ਜਿਹੜਾ ਮੈਂ ਮਤਲਬ ਦੋਰੀ ਮੰਗਲ ਬਹਿਟਿਆ ਠੀਕ ਹੈ ਜੀ ਕਿ ਬਾਬਾ ਨੇ ਤਾਂ ਸਹਿਨ ਨਹੀਂ ਕੀਤੇ ਚਲੋ ਕੋਈ ਚੈੱਕ ਡੇਗਾ ਤੇ ਕਢਾ ਲੈਂਦਾ ਵਾ ਅਮਾਉਂਟ ਮਾਦੇ ਕਿੰਨੀ ਵਿੱਚ ਪੈਸੇ ਕਿੰਨੇ ਵੀ ਤੁਹਾਡੇ ਮਾਦੇ ਵਿੱਚ ਨਾ ਆ ਮੇਰਾ ਹਿਸਾਬ ਨਾਲ ਸ਼ੇ ਸਭੇ ਸ਼ੇਰ ਪੀਣਾ ਇਹ ਹੋ ਸਕਦਾ ਮੈਂ ਵਿਚ ਵਰਤੇ ਵੀ ਹੋਣਾ ਠੀਕ ਹੈ ਜੀ ਮੈਂ ਨਹੀਂ ਕਹਿਣਾ ਵਿਚ ਹੋਰ ਕੀ ਹੈ ਚਾਬੀਆਂ ਕੋਈ ਹੈ ਚਾਬੀਆਂ ਦੋ ਕਾਬੀ ਨੂੰ ਕਾ ਗੜਾ ਬੰਦਾ ਹਟੇ ਰਾਮ ਦਾ ਠੀਕ ਕਿਹਨੇ ਦਾ ਦੋ ਹਟੇ ਰਾਮ ਦਾ ਦਾਤਾ ਹਾਂਜੀ ਕਿਤੇ ਮੈਂ ਉਹ ਮਤਲਬ ਇਹ ਅੱਜ ਕੁੜੀ ਦੀ ਮੰਗ ਮੰਨ ਕੇ ਨਾ ਦਵਾਈ ਹੈਗੀ ਨਾਲ ਵਿੱਚ ਹਾਂਜੀ ਤੇ ਦਵਾਈ ਆ ਤੇ ਪਿੰਕ ਇੱਕ ਸਾਈਡ ਚਿੱਟੀ ਹੈ ਜਿਹਨੂੰ ਜੇ ਦੇਖੀਏ ਪਿੰਕ ਸੱਰ ਦਾ ਗੁਲਾਬੀ ਰੰਗ ਦਾ ਨਾਮ ਆ ਲਿਆ ਹਾਂਜੀ ਉਹ ਅਪਾਰਚਨਾ ਜਿਹੜੀਆਂ ਮੇਰੇ ਕੋਲ ਗੁਰਦੁਆਰਾ ਤੋਂ ਦਿਨਾਂ ਅੱਗੇ ਉੱਥੇ ਮੈਂ ਸਮੱਸਿਆ ਲਿਆ। ਉੱਥੇ ਮੇਰਾ ਕਮਰਾ ਟਵਨ ਨਹੀਂ ਨਰਨੇ ਕੱਲ ਜੀ ਚੈੱਕ ਕਰਦੇ ਆ ਤੇ ਮੈਂ ਮੁੰਡੇ ਰਵਾ ਕੇ ਮੈਂ ਕੁੜੀਆਂ ਹਾਂ ਆਂਦਾ ਮਾਤਾ ਨਾ ਕਰਦਾ। ਮੈਂ ਨਹੀਂ ਮੈਨੂੰ ਪੁੱਛੋ ਮੇਰੇ ਮੂੰਹ ਹੀ ਨਿਕਲ ਗਿਆ ਮੈਂ ਜਗਵਾ ਜਾਣ ਤੇ ਫਿਰ ਵੀ ਜਿਗਰਾ ਕਰੀਦਾ। ਉਹ ਮੈਨੂੰ ਨਹੀਂ ਪਤਾ ਵੀ ਉਹ ਕਹਿੰਦੀ ਕਿਤੇ। ਮੇਰਾ ਨਾਮ ਪਰਮਦੀਪ ਸਿੰਘ ਸਾਬਕਾ ਫੌਜੀ ਫਰਗਾ ਚੂੜੀਆਂ ਵਾਰਡ ਨੰਬਰ 1 ਹਵੇਲੀਆਂ। ਮੈਂ ਫੌਜ ਤੋਂ ਬਾਅਦ ਆਪਣਾ ਦੁਕਾਨ ਦੇ ਨਾਲ ਪ੍ਰੋਫਿਟ ਦੇ ਲੋ ਆਇਆ ਤਾਂ ਕੰਮ ਕਰਦਾ ਨਹੀਂ ਲੱਗਾ। ਤੇ ਮੈਂ ਕਿਸੇ ਨੂੰ ਮਕਾਨ ਦਿਖਾਉਣ ਦੇ ਬਹਾਨੇ ਵੈਸੇ ਬਾਜ਼ਾਰ ਚੱਕਰ ਲਾਇਆ ਸੀ ਆਪਣੇ ਕਸਟਮਰ ਨੂੰ ਮਿਲਣ ਵਾਸਤੇ ਤੋਂ ਮੈਂ ਸਾਹਮਣੇ ਦੇਖਿਆ ਵੀ ਦੁਕਾਨ ਦੇ ਬਾਹਰ ਰਮਾਲ ਪੁੱਠਾ ਪਿਆ ਆ ਤੇ ਮੈਂ ਚੋਕੇ ਤੇ ਥੋੜਾ ਖੋਲ ਗਿਆ ਮੈਂ ਬੈਠਾ ਮੇਰਾ ਪੈਰ ਲੱਗਾ ਤੇ ਮੈਂ ਚੱਕ ਕੇ ਵੇਖਿਆ ਪੈਸੇ ਵਿੱਚ ਤੇ ਚੱਕਿਆ ਜਾਂ ਹੋਰ ਸਮਾਨ ਵਿੱਚ ਉਹ ਫਿਰ ਮੈਂ ਲੱਗ ਜਾ ਕੇ ਪੁੱਛਿਆ ਤੇ ਉਹ ਕਹਿੰਦੇ ਵੀ ਇਥੋਂ ਮਾਰਾ ਹੋਣੀ ਜੂਸ ਕੇ ਗਈ ਹੈ ਤੋਂ ਫਿਰ ਕਾਫੀ ਬੰਦੇ ਐਡਵਾਈਸ ਦੇਣ ਲੱਗੇ ਫਿਰ ਮੈਂ ਵੀ ਨੂੰ ਸਹੀ ਜਗ੍ਹਾ ਪਹੁੰਚਾਇਆ ਜਾਵੇ ਕਿੰਤੂ ਬਰੁੱਸਤ ਬਿਗਾਰ ਤੋਂ ਫਿਰ ਮੈਂ ਆਪਣੇ ਮਾਨ ਦੇ ਨਾਲ ਸੀਧਾ ਲੈ ਕੇ ਤੇ ਮੈਂ ਵੀ ਮਾਨ ਦੇ ਧੱਪਾ ਕਿਹਦਾ ਸੋਨੀ ਸਾਹਿਬ ਕੋ ਮਾਇਆ ਪੀ ਜਦੋਂ ਨੂੰ ਪੈਸੇ ਮੋੜ ਮਿਲੀ ਆ ਤੇ ਇਹਦਾ ਆਪਣਾ ਫਿਰ ਇਹਨਾਂ ਨੇ ਆਪਣੇ ਜੋ ਵੀ ਇਹਨਾਂ ਨੂੰ ਨੌਲੇਜ ਦੀ ਤੇ ਉਹ ਫੋਨ ਵਗੈਰਾ ਕਰਕੇ ਤੇ ਆਪਾਂ ਨਾਲ ਵੀਡੀਓ ਤੇ ਚਾਰ ਕੇ ਤੁਹਾਨੂੰ ਜਿਹਨਾਂ ਦੇ ਪੈਸੇ ਤੁਹਾਨੂੰ ਪਹੁੰਚਾਉਣਾਂਗੇ ਆਪਾਂ ਗੁਰੂ ਰਾਮਦਾਸ ਦੀ ਬੜੀ ਕਿਰਪਾ ਜੇ ਜੋ ਮੰਗੇ ਠਾਕੁਰ ਤੇ ਸੋਈ ਸੋਈ ਦੇਵੇ ਜੋ ਮਾਲਕ ਨੇ ਦਿੱਤਾ ਮੇਰੀ ਆਸ ਹੋਣੀ ਜਿੱ ਤੱਕ ਮੈਨੂੰ ਮਾਲਕ ਨੇ ਬਿਠਾਇਆ ਚਾਹੇ ਮੇਰਾ ਪਹਿਰਾਵਾ ਸਾਤ ਗੁੱਦੀ ਕਿਰਪਾ ਨਾਲ ਸਾਡਾ ਬੜੀ ਕਿਰਪਾ ਗੁਰੂ ਰਾਮਦਾਸ ਦੀ ਮੈਂ ਸਾਰਿਆਂ ਨੂੰ ਕਹਾਂਗਾ ਕਿ ਜੋ ਵੀ ਮੰਗਣਾ ਆਪਣੀ ਈਸ਼ਟ ਕੋ ਮੰਗੋ ਜਿੰਨੂੰ ਵੀ ਮੰਗੋ ਦਿਲੋਂ ਮੰਗੋ ਈਸ਼ਟ ਕੋ ਮੰਗੋ ਜਿੰਨੂੰ ਮੰਨ ਦਿੱਤਾ ਹੈ ਦਿਲੋਂ ਮੰਨੋ ਕਿ ਉਸ ਨੂੰ ਉਹ ਮੰਗੋ ਤੁਹਾਨੂੰ ਮਿਲੇਗਾ 100% ਮਿਲੇਗਾ ਪਰ ਕਿਸੇ ਦਾ ਕੁਝ ਵੀ ਗੱਡੀ ਆ ਸਾਧਨ ਆ ਪੈਸਾ ਵਾ ਘੜੀ ਆ ਮੋਬਾਈਲ ਆ ਉਸ ਨੂੰ ਪਚਾਉਣਾ ਕਰੋ ਕਿਉਂਕਿ ਅਗਲੇ ਨੇ ਪਤਾ ਨਹੀਂ ਕਿਸ ਤਰ੍ਹਾਂ ਤੇ ਮਿਹਨਤ ਤੇ ਕਿਦਾਂ ਲਹਿਆ ਹੁਣ ਜੋ ਇਹਨਾਂ ਦੇ ਮਾਤਾ ਜੀ ਨੇ ਮੈਨੂੰ ਦੱਸਿਆ ਵਾ ਕਿ ਇਹਨਾਂ ਦੇ ਬੱਚੇ ਦੀ ਜਿਹੜੀ ਸਟਿਟੀਕਲ ਹਾਲਤ ਬੜੀ ਖਰਾਬ ਹੈ ਲੱਤ ਤੋਂ ਕਿ ਕੀੜੇ ਤੱਕ ਪਏ ਬੱਚਿਆਂ ਦੇ ਤੋਂ ਇਹਨਾਂ ਨੇ ਉਹਨੂੰ ਦਾਨ ਵਜੋਂ ਕਿਸ ਨੇ ਕੀਤਾ ਆ ਕਿ ਉਹਦੇ ਇਲਾਜ ਕਰਾਉਣ ਵਾਸਤੇ ਤੋਂ ਕਿਹੜੀ ਰੂਹ ਨੇ ਕਿਸੇ ਦਿਲੋਂ ਵੀ ਦਾਨ ਕੀਤਾ ਹੈਗਾ ਵੀ ਇਹਨਾਂ ਨੂੰ ਬਿਰਤ ਬਣਾਈਏ ਤੇ ਫਿਰ ਮੈਂ ਉਹਦੇ ਸੱਚੇ ਦੋ ਕਿਤੇ ਦਰਗਾਹ ਤੇ ਮਾਲ ਪ੍ਰਮਾਨ ਹੋਇਆ ਜੀ ਭਾਈ। ਤੋਂ ਫਿਰ ਮੈਂ ਸੋਨੀ ਸਾਹਿਬ ਕੋਲ ਆਇਆ ਪੀ ਇਦਾਂ ਕਰਕੇ ਮੈਨੂੰ ਅਮਾਉਂਟ ਮਿਲੀ ਆ ਤੇ ਇਹਦਾ ਜਿਹੜਾ ਨਿਰਣਾ ਉਹ ਕਰੋ ਫਿਰ ਉਹ ਇਹਨਾਂ ਨੇ ਅੱਗੇ ਵੀਡੀਓ ਬਣਾ ਕੇ ਤੇ ਸੋਸ਼ਲ ਮੀਡੀਆ ਤੇ ਪਾਈ ਆ ਤੇ ਮਾਤਾ ਜੀ ਫਿਰ ਆਪਾਂ ਕੋਲ ਕੰਟੈਕਟ ਹੋਇਆ ਤੇ ਜਿਹੜੀ ਮਾਇਆ ਪੰਚੋਣੀ ਕੀਤੀ ਆਪਾਂ ਨੇ। ਮੈਨੂੰ ਪਤਾ ਹੀ ਨਹੀਂ ਮੇਰੇ ਨਾਲ ਗੋਡੇ ਚ ਗਿਆ ਭਾਈ ਪਹਿਲਾਂ ਮੈਂ ਹਸਤਾਲ ਗਈ ਸੀ। ਜਾ ਕੇ ਦਵਾਈ ਖਾ ਕੇ ਸੌਂ ਗਈ ਮੈਂ ਘੰਟੇ ਦੋ ਘੰਟੇ ਡੇਢ ਘੰਟੇ ਬਾਅਦ ਬੇਕੇ ਆ ਫੋਲਿਆ ਕੋ ਘਰ ਪਰ ਆਉਣਾ ਆਇਆ। ਮੈਂ ਇਤਰਾ ਪਰਸ ਫੋਲੇ ਵਿੱਚ ਦਵਾਈ ਹੈ ਨਹੀਂ। ਇਹ ਐਨੋ ਕਾਕੇ ਨੂੰ ਫੋਨ ਕੀਤਾ ਜਾਂਦਾ ਮੈਨੂੰ ਵੀ ਪਤਾ ਕਿੱਥੇ ਮੈਨੂੰ ਗਾਲਾਂ ਕੱਢਣ ਦਾ ਕਿ ਆਂਦਾ ਮੈਂ ਦਾਦੂ ਜੀ ਫਿਰ ਉਹਨੇ ਚਰਨੂ ਬੇਨਵੋਤੀ ਨੇ ਦੱਸ ਦਿੱਤਾ ਵੀ ਮੰਮੀ ਇੱਕ ਮੈਸੇਜ ਆਇਆ ਹੈ ਤੇ ਇਹਨਾਂ ਦਾ ਨਾਮ ਲੈ ਕੇ ਨੌ ਮਰੀ ਨੇ ਅਗੀ ਵੀ ਉੱਤੇ ਦੁਕਾਨ ਤੇ ਚਲ ਜਾਈ। ਫਿਰ ਇੱਥੇ ਆਈ ਸੀ ਹਾਂਜੀ ਮੈਨੂੰ ਤੇ ਇਹ ਵੀ ਨਹੀਂ ਮੈਨੂੰ ਜਿਦ ਤਰ੍ਹਾਂ ਬੰਦਾ ਬੌਂਦਲ ਜਾਂਦਾ ਕੁਝ ਮੁੰਡੇ ਕਰਕੇ ਟੈਨਸ਼ਨ ਤੇ ਆ ਵੱਡਾ ਬੇਟੇ ਦੀ ਡੈਥ ਹੋ ਗਈ ਆ ਇਹਦਾ ਵੀ ਜਵਾਬ ਦੇਤਾ ਸੀ ਡਾਕਟਰਾਂ ਤੇ ੱਟਕੇ ਮਾਰਦੇ ਸੀ ਡਾਕਟਰ ਵੀ ਇਹਨੂੰ ਇੱਥੋਂ ਲੈ ਜਾ ਇਹ ਇਹ ਨਾ ਵੇਖਣਾ ਨਹੀਂ ਚਾਹਤੇ ਇਹਨਾਂ ਲੱਗਾ ਵਢਾ ਦੇ ਦੋ ਹਾਂ ਤੁਸੀਂ ਰਣ ਹਜੇ ਰੇਲਵੇ ਸਟੇਸ਼ਨ ਸ਼ਹਿਰ ਨੰਬਰ ਬਾਅਦ ਪਹਿਲੇ ਕਦਮਾਂ ਦੇ ਲੱਗੇ ਘਰ ਮੇਰੇ ਤੇ ਇਹਨਾਂ ਦਾ ਇਹਨਾਂ ਦੀ ਬੇਨਤੀ ਆਪਣੀ ਪ੍ਰਮਾਨ ਕਰਦੀ ਆਂ ਕਿ ਇਹਨਾਂ ਦਾ ਮੈਂ ਸਾਰੀ ਜ਼ਿੰਦਗੀ ਭੁੱਲ ਨਹੀਂ ਸਕਦੀ ਇਹਨਾਂ ਨੂੰ ਕੋਈ 10 ਰੁਪਏ ਮੇਰੇ ਡਿੱਗ ਜਾਣ ਉਹ ਵੀ ਨਹੀਂ ਕੋਈ ਦੇ ਸਕਦਾ ਇਹ ਬੜੀ ਧੰਨਵਾਦ ਕਰਨੀ ਜਿਹੜੇ ਮਰੀ ਮਾਇਆ ਮੈਨੂੰ ਵਾਪਸ ਤੇ ਸੋਭਾ ਕਰਾਂਗੇ ਨਹੀਂ ਜਿੱਕਰ ਆਪਾਂ ਜੀ ਮਖਤਾਰ ਦੀ ਕਰਦੇ ਇਹੋ ਜਿਹੇ ਇਨਸਾਨ ਦੁਨੀਆ ਤੇ ਅਜੇ ਵੀ ਹੈਗੇ ਜੀ ਇਹਨਾਂ ਦਾ ਮੈਂ ਧੰਨਵਾਦ ਕਰਦਾ ਹੈ ਜਿਹਨਾਂ ਦੀ ਹੋਈਏ ਇਹੋ ਜਿਹੇ ਚੰਗੇ ਇਨਸਾਨ ਜਿਹੜੇ ਕਿਸੇ ਦੀ ਾਮਾਨਤ ਦੇ ਵਿੱਚ ਖਿਆਨਤ ਨਹੀਂ ਕਰਦੇ ਉਹ ਵੀ ਦੁਨੀਆ ਦੇ ਉੱਤੇ ਹੈਗੇ ਨੇ ਤੇ ਇਸੇ ਕਰਕੇ ਜਿਹੜੀ ਦੁਨੀਆ ਅਟਲ ਕਾਇਮ ਆ ਗੁਰੂ ਰਾਮਦਾਸ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਰਹਿਮਤ ਸਦਕਾ ਇਹਨਾਂ ਦੇ ਮਨ ਦੇ ਵਿੱਚ ਮਿਹਰ ਪਈ ਤੇ ਇਹਨਾਂ ਦਾ ਹਿਰਦੇ ਪਰਵਰਤਨ ਹੋਇਆ ਇਹ ਗੁਰੂ ਘਰ ਜਾਣ ਵਾਲੇ ਬੰਦੇ ਨੇ ਮੈਂ ਇਹਨਾਂ ਨੂੰ ਬੜੇ ਨਿੱਜੀ ਤੌਰ ਤੇ ਪਰਿਵਾਰਕ ਸਬੰਧ ਨੇ ਇਹਨਾਂ ਨਾਲ ਜਾਣਦਾ ਮਾਂ ਗੁਰੂ ਘਰ ਦੀ ਸੇਵਾ ਕਰਦੇ ਨੇ ਵੇਖੋ ਗੁਰੂ ਰਾਮਦਾਸ ਜੀ ਨੇ ਐਸੀ ਵਿਧ ਬਣਾਈ ਕਿ ਇਹ ਚਾਹੁੰਦੇ ਤੇ ਪੈਸੇ ਆਪਣੇ ਕੋਲ ਰੱਖ ਸਕਦੇ ਸੀ ਪਰ ਉਸ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਇਹਨਾਂ ਦੇ ਮਨ ਵਿੱਚ ਮਿਹਰ ਪਈਏ ਮੇਰੇ ਕੋਲ ਆਏ ਨੇ ਮੈਂ ਇਹਨਾਂ ਨੂੰ ਆਖਿਆ ਫੌਜੀ ਸਾਹਿਬ ਤੁਸੀਂ ਬਹੁਤ ਵਧੀਆ ਕੰਮ ਕੀਤਾ ਅੱਜ ਦੇ ਯੁੱਗ ਦੇ ਵਿੱਚ ਕੋਈ ਕਿਸੇ ਦੇ 5 ਰੁਪਏ ਨਹੀਂ ਮੋੜਦਾ ਇੱਥੋਂ ਤੱਕ ਕਿ ਲੋਕੀ ਗਲੇ ਕੱਟਣ ਤੱਕ ਮਾਇਆ ਵਾਸਤੇ ਤਿਆਰ ਹੋਏ ਪਏ ਨੇ ਪਰ ਅੱਜ ਦੇ ਯੁੱਗ ਦੇ ਵਿੱਚ ਜਿਹੜੀ ਤਸੀਲ ਲਸਾਇਲ ਕੈਂਪ ਕੀਤੀ ਹੈ ਇਹਦੀ ਉਦਾਹਰਣ ਕਿਤੇ ਨਹੀਂ ਮਿਲਦੀ ਇਸ ਕਰਕੇ ਮੈਂ ਫੌਜੀ ਸਾਹਿਬ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਅਤੇ ਖਾਸ ਕਰਕੇ ਮੇਰੀ ਭੈਣ ਜਿੰਨੂੰ ਕਿਸੇ ਆਡਾ ਇੱਕ ਮੁਖਤਾਰ